ਸਤਿ ਸ਼੍ਰੀ ਅਕਾਲ ਦੋਸਤੋ, ਮੈਂ Mangal Matta। ਸੋ ਜਿਹੜੀ ਅੱਜ ਦੀ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਸੋ ਅੱਜ ਦੀ ਵੀਡੀਓ ਜਿਹੜੀ ਇਹ ਦੋ ਤਿੰਨ ਦਿਨਾਂ ਤੋਂ ਜੋ ਫੇਸਬੁੱਕ 'ਤੇ ਆਪਾਂ ਵੀਡੀਓ ਦੇਖ ਰਹੇ ਹਾਂ, ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਹੋਰਾਂ ਵੱਲੋਂ ਜੋ ਸੋਸ਼ਲ ਮੀਡੀਆ 'ਤੇ ਜੋ ਗਲਤ ਕਮੈ ਗਲਤ ਕਲਿੱਪਾਂ ਆਪਣੀਆਂ ਬਣਾ ਬਣਾ ਸ਼ਰਮ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਸੀ ਇੱਜ਼ਤਾਂ ਦੀਆਂ, ਉਹਨਾਂ ਨੂੰ ਠੱਲ੍ਹ ਪਾਉਣ ਦੀ ਜੋ ਗੱਲਬਾਤ ਹੋਈ ਆ, ਇੱਕ ਬੀਬੀ ਦੀ ਵੀਡੀਓ ਵਾਇਰਲ ਹੋ ਰਹੀ ਆ ਜਿ ਜਿਹਦੀ ਕਿ ਮੌਤ ਹੋ ਚੁੱਕੀ ਹੈ। ਸੋ ਉਸ ਬਾਰੇ ਗੱਲ ਕਰਾਂਗੇ। ਸੋ ਉਸ ਤੋਂ ਪਹਿਲਾਂ ਮੈਂ ਬੇਨਤੀ ਕਰਨੀ ਹੈ ਕਿ ਤੁਸੀਂ ਆਪਣੇ YouTube channel Mangal Matte ਨੂੰ ਸਬਸਕ੍ਰਾਈਬ ਕਰਿਓ, ਔਰ ਜੇਕਰ ਤੁਹਾਨੂੰ ਵੀਡੀਓ ਮੇਰੇ ਵਿਚਾਰ ਵਧੀਆ ਲੱਗਣ ਅੱਜ ਦੇ ਤਾਂ ਪਲੀਜ਼ ਕਮੈਂਟ ਵੀ ਕਰਿਓ, ਸ਼ੇਅਰ ਵੀ ਕਰ ਸਕਦੇ ਹੋ ਤੁਸੀਂ। ਸੋ ਬਹੁਤ ਬਹੁਤ ਧੰਨਵਾਦ। ਔਰ ਗੱਲ ਕਰਦੇ ਹਾਂ ਵੀਡੀਓ 'ਤੇ। ਸੋ ਦੋ ਤਿੰਨ ਦਿਨਾਂ ਤੋਂ ਆਪਾਂ ਸਾਰੇ ਹੀ ਸੋਸ਼ਲ ਮੀਡੀਆ 'ਤੇ ਮੋਬਾਇਲ 'ਤੇ ਦੇਖ ਰਹੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਹੋਰਾਂ ਨੇ ਇੱਕ ਜ਼ਿੰਮੇਵਾਰੀ ਲਈ ਆ, ਇੱਕ ਬੀਬੀ ਜੋ ਫੇਸਬੁੱਕ 'ਤੇ ਗਲਤ ਵੀਡੀਓ ਬਣਾਉਂਦੀ ਸੀਗੀ, ਡਬਲ ਮੀਨਿੰਗ ਵੀਡੀਓ ਕਹਿ ਦਿੰਦੇ ਜਿਹਨੂੰ। ਸੋ ਇਹ ਹੁੰਦਾ ਸੀਗਾ। ਸੋ ਮੈਂ ਵੀ ਪੜ੍ਹੀ ਸੀ ਵੀਡੀਓ ਕਿ ਉਹਦੀ ਜਦੋਂ ਮੌਤ ਹੋਈ ਤਾਂ ਉਹਦੇ ਸੰਸਕਾਰ 'ਤੇ ਵੀ ਕਹਿੰਦੇ ਜਿੱਦਾਂ ਕਹਿੰਦੇ ਚਾਰ ਹਜ਼ਾਰ ਚਾਰ ਮਿਲੀਅਨ ਕੁਛ ਇੱਦਾਂ ਦੇ ਫੋਲੋਵਰ ਸੀ, ਮੈਨੂੰ ਜ਼ਿਆਦਾ ਪਤਾ ਨਹੀਂ ਇਹਨਾਂ ਬਾਰੇ, ਅਤੇ ਕਹਿੰਦੇ ਸੰਸਕਾਰ 'ਤੇ ਗਿਣਤੀ ਦੇ ਤਿੰਨ ਚਾਰ ਲੋਕ ਸੀਗੇ। ਸੋ ਇਹ ਬਹੁਤ ਮੰਦਭਾਗੀ ਮਾੜੀ ਗੱਲ ਆ, ਮਾੜੀ ਘਟਨਾ ਇਹ, ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਸੋ ਪਰ ਇਹ ਇਹ ਚੀਜ਼ ਸ਼ੁਰੂ ਕਿੱਥੋਂ ਹੁੰਦੀ ਆ? ਵੈਸੇ ਵੀ ਮੈਂ ਬਾਹਲਾ ਸਿਆਣਾ ਤਾਂ ਹੈ ਨਹੀਂ ਗਾ, ਮੈਂ ਵੀ ਇਨਸਾਨ ਹਾਂ, ਪਰ ਮੈਂ ਅੱਜ ਕਿਉਂ ਇਸ ਵੀਡੀਓ ਜ਼ਰੀਏ ਤੁਹਾਡੇ ਨਾਲ ਆਪਣੀ ਮਨ ਦੀ ਜੋ ਭਾਵਨਾ ਗੱਲਬਾਤ ਆ ਸਾਂਝੀ ਕਰਨੀ ਚਾਹੁੰਦਾ, ਕਿਉਂਕਿ ਮੈਂ ਕਿਤੇ ਨਾ ਕਿਤੇ ਇਸ ਕਿੱਤੇ ਨਾਲ, ਕਲਾਕਾਰੀ ਕਿੱਤੇ ਨਾਲ ਕਿਤੇ ਨਾ ਕਿਤੇ ਮੈਂ ਜੁੜਿਆ ਹੋਇਆ। ਮੇਰਾ ਕਈ ਲੋਕ ਵੀਡੀਓ ਦੇਖ ਕੇ ਮਜ਼ਾਕ ਵੀ ਉਡਾਉਂਦੇ ਹੋਣਗੇ ਵੀ ਤੂੰ ਕਿਹੜਾ ਸ਼ਾਹਰੁਖ ਖਾਨ ਆ ਵੀ ਤੂੰ ਬੋਲ ਰਿਹਾ ਇਸ ਮੁੱਦੇ 'ਤੇ, ਪਰ ਮੈਂ ਮੈਨੂੰ ਲੱਗਦਾ ਕਿ ਮੈਨੂੰ ਪਰਮਾਤਮਾ, ਮਾਂ ਚਿੰਤਪੁਰਨੀ, ਮਾਂ ਕਾਲਕਾ ਦੇਵੀ, ਵਾਹਿਗੁਰੂ, ਭਗਵਾਨ, ਅੱਲਾ, ਬਾਬਾ ਨਾਨਕ ਕੋਈ ਨਾ ਕੋਈ ਗੱਲ ਕਰਕੇ ਇਸ ਲਾਈਨ ਦੇ ਵਿੱਚ ਸਰਗਰਮ ਰੱਖ ਰਿਹਾ। ਕਿਉਂਕਿ ਮੇਰੇ ਘਰ ਦੇ ਹਾਲਾਤ ਜਿਹੜੇ ਮੈਨੂੰ ਬੰਦੇ ਜਾਣਦੇ ਆ ਪਰਸਨਲੀ, ਮੇਰੇ ਰਿਸ਼ਤੇਦਾਰ ਜਾਣਦੇ ਚਾਹੇ ਮੈਨੂੰ, ਉਹਨਾਂ ਨੂੰ ਮੇਰੇ ਬਾਰੇ ਪਤਾ ਕਿ ਮੈਂ ਬਹੁਤ ਗਰੀਬ ਫੈਮਿਲੀ ਨੂੰ ਬਿਲੋਂਗ ਕਰਦਾ। ਤੁਹਾਨੂੰ ਸਾਰਿਆਂ ਨੂੰ ਪਤਾ, ਮੇਰੇ ਇੱਕ ਦੋ ਤੁਸੀਂ ਇੰਟਰਵਿਊ ਦੇਖੇ ਹੋਣੇ ਆ। ਮੈਂ ਕਲਾਕਾਰੀ ਮਤਲਬ ਸ਼ੌਂਕ ਤੌਰ 'ਤੇ ਕਰਦਾ, ਰੰਗਮੰਚ ਨਾਲ ਜੁੜਿਆ ਹੋਇਆ ਦੋ ਹਜ਼ਾਰ ਸੱਤ ਤੋਂ, ਦੋ ਹਜ਼ਾਰ ਸੱਤ ਤੋਂ। ਔਰ ਜੇਕਰ ਉਹ ਤੋਂ ਪਹਿਲਾਂ ਦੀ ਗੱਲ ਕਰਾਂ ਤਾਂ ਚੌਥੀ ਕਲਾਸ ਦੇ ਵਿੱਚ ਸੀ ਜਦੋਂ ਮੈਂ ਥੀਏਟਰ ਵਿੱਚ ਕਦਮ ਰੱਖ ਲਿਆ ਸੀ, ਜਦੋਂ ਮੈਂ ਪਹਿਲਾ ਨਾਟਕ ਕੀਤਾ ਜ਼ਿੰਦਗੀ ਦਾ। ਇਹ ਤਾਂ ਮੇਰੀ ਕਲਾਕਾਰੀ ਦੀ ਇੰਟਰੋਡਕਸ਼ਨ ਆ। ਪਰ ਮੈਂ ਗੱਲ ਕਰੂੰਗਾ ਵੀ ਜਿਹੜਾ ਸੋਸ਼ਲ ਮੀਡੀਆ ਅੱਜ ਕੱਲ੍ਹ ਦੋ ਕਲਿੱਪਾਂ ਬਣਾਓ, ਤੁਹਾਡੇ ਫੋਲੋਵਰ ਹੋ ਜਾਂਦੇ ਆ ਅਤੇ ਚੱਕ ਕੇ ਤੁਹਾਨੂੰ ਡਾਇਰੈਕਟਰ ਆ ਜਿਹੜੇ ਉਹ ਫਿਲਮਾਂ 'ਚ ਲੈ ਲੈਂਦੇ ਆ। ਮੈਨੂੰ ਅਠਾਰਾਂ ਸਾਲ ਹੋ ਗਏ, ਜਾਂ ਮੈਂ ਕਹੂੰਗਾ ਮੈਨੂੰ ਵੀਹ ਬਾਈ ਸਾਲ ਹੋ ਗਏ ਰੰਗਮੰਚ ਨਾਲ ਜੁੜੇ ਹੋਏ, ਮੈਨੂੰ ਤਾਂ ਕਦੇ ਡਾਇਰੈਕਟਰ ਨੇ ਨਹੀਂ ਕਿਹਾ ਕਿ ਵੀ ਆ ਜਾ ਤੈਨੂੰ ਜੱਟ ਐਂਡ ਜੂਲੀਅਟ ਥ੍ਰੀ ਵਿੱਚ ਲੈ ਲੈਂਦੇ ਹਾਂ। ਮੈਨੂੰ ਤਾਂ ਕਿਸੇ ਨੇ ਨਹੀਂ ਕਿਹਾ ਕਿ ਵੀ ਆ ਜਾ ਤੈਨੂੰ ਆਹ ਹੁਣ ਫਿਲਮ ਆ ਰਹੀ ਹੈ ਕੋਈ ਸਰਵਾਲਾ ਇਹਨਾਂ ਦੀ, ਆ ਜਾ ਤੈਨੂੰ ਉਹਦੇ ਵਿੱਚ ਫੁੱਫੜ ਦਾ ਕਰੈਕਟਰ ਦੇ ਦਿੰਦੇ ਹਾਂ, ਰਫਲ ਵਾਲੇ ਫੁੱਫੜ ਦਾ। ਸੋ ਕਿਉਂ ਨਹੀਂ ਕਿਹਾ? ਕਿਉਂਕਿ ਜਿਹੜਾ ਮੈਂ ਆ ਸ਼ਖਸ ਆ Mangal Matta, ਜਿਹੜਾ ਮੇਰੇ ਫੋਲੋਵਰ ਨਹੀਂ ਗੇ, ਮੇਰਾ ਜਿਹੜਾ ਫੇਸ ਆ, ਚਿਹਰਾ, ਇਹ ਸੋਸ਼ਲ ਮੀਡੀਆ 'ਤੇ ਵਾਇਰਲ ਨਹੀਂ ਗਾ। ਔਰ ਜਿਹੜੇ ਸਾਡੇ ਮੇਕਰ ਆ, ਡਾਇਰੈਕਟਰ ਆ ਸਾਡੇ ਜਿਹੜੇ, ਉਹਨਾਂ ਨੂੰ ਵਾਇਰਲ ਫੇਸ ਹੁੰਦੇ ਆ ਜਿਹੜੇ, ਇਹ ਚਾਹੀਦੇ ਹੁੰਦੇ ਆ। ਸੋ ਇਸ ਲਈ ਉਹਨਾਂ ਨੂੰ ਫਿਲਮਾਂ 'ਚ ਲੈ ਲੈਂਦੇ ਆ। ਔਰ ਸਾਡੇ ਵਰਗੇ ਰੰਗਮੰਚ ਵਾਲੇ ਜਿਹੜੇ ਕਲਾਕਾਰ ਆ, ਜਿਨ੍ਹਾਂ ਦਾ ਪਰਿਵਾਰ ਰੰਗਮੰਚ ਤੋਂ ਚੱਲਦਾ, ਜਿਨ੍ਹਾਂ ਦਾ ਕੰਮ ਹੀ ਇਹ ਆ, ਜਿਨ੍ਹਾਂ ਨੂੰ ਜੇਕਰ ਹਜ਼ਾਰ ਰੁਪਈਆ ਵੀ ਮਿਲ ਜਾਂਦਾ ਤਾਂ ਉਹਨਾਂ ਲਈ ਲੱਖ ਰੁਪਈਏ ਦੇ ਬਰਾਬਰ ਹੁੰਦਾ। ਉਹਨਾਂ ਨੂੰ ਵਿਚਾਰਿਆਂ ਨੂੰ ਕੰਮ ਨਹੀਂ ਮਿਲਦਾ। ਉਹ ਅੱਜ ਮੇਰੇ ਅੱਗੇ ਕਈ ਕਲਾਕਾਰ ਵਿਚਾਰੇ ਹੁਣ ਜੂਨ ਦੇ ਤਪਦੇ ਮਹੀਨੇ ਵਿੱਚ ਪਾਣੀ ਦੇ ਵਿੱਚ ਝੋਨਾ ਲਾਈ ਜਾਂਦੇ ਆ। ਉਹਨਾਂ ਦਾ ਕਦੇ ਕਿਸੇ ਨੇ ਨਹੀਂ ਕਿਹਾ ਕਿ ਵੀ ਆ ਜਾ ਤੈਨੂੰ ਏ ਸੀ ਗਿਫਟ ਕਰਦੇ ਆ। ਏ ਸੀ ਗਿਫਟ ਉਹਨਾਂ ਨੂੰ ਕਰਦੇ ਜਿਨ੍ਹਾਂ ਦੀਆਂ ਰੀਲਾਂ ਚੱਲਦੀਆਂ। ਸੋ ਮੈਂ ਇੱਥੇ ਵੀ ਗੱਲ ਕਹਿਣੀ ਚਾਹੁੰਦਾ ਕਿ ਮੇਰੀ ਕਿਸੇ ਨਾਲ ਦੁਸ਼ਮਣੀ ਨਹੀਂ, ਕਿਸੇ ਵੀ ਬਲੋਗਰ ਨਾਲ। ਹਰ ਇੱਕ ਬੰਦੇ ਦੀ ਆਪਦੀ ਤਕਦੀਰ ਆ, ਆਪਦੀ ਮਿਹਨਤ ਆ। ਮੈਂ ਇੰਨਾ ਜ਼ਰੂਰ ਕਹਿੰਦਾ ਵੀ ਜਿਹੜਾ ਸੋਸ਼ਲ ਮੀਡੀਆ 'ਤੇ ਤੁਸੀਂ ਦੋ ਕਲਿੱਪਾਂ ਬਣਾ ਕੇ ਡਬਲ ਮੀਨਿੰਗ ਅਤੇ ਤੁਸੀਂ ਚਲਾ ਦਿੰਦੇ ਹੋ, ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਜਿਹੜੀ ਸਾਡੀ ਕਲਿੱਪ ਬਣੀ ਆ, ਇਹਦਾ ਜਿਹੜੇ ਸਾਡੇ ਪਰਿਵਾਰ ਆ, ਮੰਮੀ ਪਾਪਾ ਵਾਲੇ ਆ ਜਾਂ ਸਾਡੇ ਬੱਚੇ ਆ ਨਿੱਕੇ, ਇਹਨਾਂ 'ਤੇ ਕੀ ਹੈ ਨਾ ਵੀ ਅਸਰ ਪਊਗਾ। ਇਹ ਬਹੁਤ ਮਾੜੀ ਗੱਲ ਹੁੰਦੀ ਆ। ਮੈਂ ਖੁਦ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀ, ਇੰਨਾ ਕੁ ਡਰੇ ਪਏ ਆ ਖੁਦ ਵੀ ਕਿ ਮੈਨੂੰ ਮੇਰੇ ਫਾਦਰ ਸਾਹਿਬ ਬੈਠੇ ਸੀ ਨਾਲ, ਬੱਚੇ ਬੈਠੇ ਸੀ, ਮੈਂ ਵੀਡੀਓ ਦੇਖੀ ਜਾਂਦਾ ਸੀ ਅਤੇ ਸਡਨਲੀ ਮੇਰੇ ਦਿਮਾਗ 'ਚ ਚੱਲਿਆ, ਮੈਂ ਕਿਹਾ ਇਹ ਨਾ ਗਲਤ ਬੋਲਣਗੇ ਜਦੋਂ ਕੁਛ, ਅਤੇ ਮੈਂ ਆਵਾਜ਼ ਘਟਾ ਲਈ। ਜਾਣੀ ਕਿ ਮੈਨੂੰ ਡਰ ਲੱਗਿਆ। ਅਤੇ ਹੁੰਦਾ ਵੀ ਇੱਦਾਂ ਹੀ ਆ, ਪਤਾ ਨਹੀਂ ਪਤੰਦਰ ਕਿੱਥੋਂ ਉੱਠ ਕੇ ਆਉਂਦੇ ਆ, ਕੀ ਕਰਦੇ ਆ, ਔਰ ਫਟਾਫਟ ਬੋਲ ਦਿੰਦੇ ਆ। ਅਤੇ ਹੁਣ ਜਦੋਂ ਦਾ ਸਾਡੇ ਬਾਬਾ ਜੀ ਮਹਿਰੋਂ ਸਾਹਿਬ ਨੇ ਕਾਰਵਾਈ ਪਾਈ ਹੈ ਅਤੇ ਉਦੋਂ ਦੇ ਸਾਰੇ ਹੁਣ ਮਿੰਨਤਾਂ ਕੱਢੀ ਜਾਂਦੇ ਆ, ਅਸੀਂ ਗਲਤੀ ਹੋ ਗਈ ਜੀ, ਅਸੀਂ ਤੁਹਾਡੇ ਨਾਲ ਐਂ ਕਰਾਂਗੇ, ਇਉਂ ਕਰਾਂਗੇ। ਗਲਤੀ ਹੋ ਗਈ, ਗਲਤੀ ਕਰਦੇ ਕਿਉਂ ਆ? ਕਿਉਂ ਗਲਤੀ ਕਰਦੇ ਹਾਂ ਆਪਾਂ? ਇਹ ਗਲਤੀ ਸਾਡੀ ਆ, ਅਸੀਂ ਬੇਸ਼ਰਮ ਆ। ਸਾਨੂੰ ਸਾਡੇ ਗੁਰੂਆਂ ਦਾ ਥਾਪੜਾ, ਸਾਨੂੰ ਵਰਦਾਨ ਆ ਪੰਜਾਬ ਦੀ ਧਰਤੀ ਨੂੰ, ਪਰ ਅਸੀਂ ਝੂਠੀ ਸ਼ੋਹਰਤ ਪਿੱਛੇ, ਝੂਠੇ ਆਹ ਕੀ ਹੁੰਦਾ ਜਿਹੜੇ ਮਤਲਬ ਵਿਖਾਵੇ ਪਿੱਛੇ ਅਸੀਂ ਆਪਦੀ ਵਿਰਾਸਤ ਨੂੰ ਭੁੱਲ ਗਏ ਹਾਂ। ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਤਾਂ ਧੀਆਂ ਭੈਣਾਂ ਦੀ ਇੱਜ਼ਤ ਕਰਨ ਵਾਲੇ ਹਾਂ ਅਤੇ ਅਸੀਂ ਹੀ ਇੱਜ਼ਤ ਨੂੰ ਲੀਰੋ ਲੀਰ ਕਰ ਰਹੇ ਹਾਂ ਸੋਸ਼ਲ ਮੀਡੀਆ 'ਤੇ। ਸੋ ਇਹ ਬਹੁਤ ਮਾੜੀ ਗੱਲ ਆ। ਮੈਂ ਸਾਰੇ ਸੋਸ਼ਲ ਮੀਡੀਆ ਵਾਲਿਆਂ ਨੂੰ, ਜਿਹੜੇ ਬਲੋਗਰ ਆ, ਜਿੰਨੇ ਵੀ ਭਰਾ ਸਾਡੇ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਹੁਣ ਮਾਫੀ ਜੋ ਮੰਗ ਰਹੇ ਹੋ, ਤੁਸੀਂ ਪਹਿਲਾਂ ਹੀ ਸੋਚ ਕੇ ਚੱਲੋ, ਹੈ ਨਾ। ਤੁਸੀਂ ਵੀਡੀਓ ਬਣਾਉਣ ਤੋਂ ਪਹਿਲਾਂ ਵਿਚਾਰ ਕਰਿਆ ਕਰੋ ਬੈਠ ਕੇ ਵੀ ਇਹ ਵੀਡੀਓ ਦਾ ਪ੍ਰਭਾਵ ਜਿਹੜਾ ਫੈਮਲੀਆਂ ਪਰਿਵਾਰਾਂ 'ਤੇ ਕਿਵੇਂ ਪਊਗਾ। ਸੋ ਇਹ ਹੁਣ ਗਲਤੀਆਂ ਹੋਈਆਂ ਵੀਆਂ। ਵੈਸੇ ਤਾਂ ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ ਕਿ ਕਿਸੇ ਨੂੰ ਮਾਰ ਦੇਣਾ ਤਾਂ ਮਸਲੇ ਦਾ ਹੱਲ ਨਹੀਂ, ਪਰ ਹਾਲਾਤ ਹੀ ਇਹੋ ਜਿਹੇ ਬਣੇ ਪਏ ਆ, ਹਟਦੇ ਨਹੀਂ। ਜਦੋਂ ਆਪਾਂ ਜਦੋਂ ਤੁਹਾਨੂੰ ਵਾਰ-ਵਾਰ ਸਮਝਾਈ ਜਾਂਦੇ ਹਾਂ ਭਾਈ ਵੀ ਐਂ ਨਹੀਂ ਕਰਨਾ, ਜਦੋਂ ਵਾਰ-ਵਾਰ ਅਸੀਂ ਆਪਦੇ ਫੋਲੋਵਰਾਂ ਪਿੱਛੇ, ਆਪਦੇ ਪੈਸੇ ਦੀ ਚਮਕ ਪਿੱਛੇ ਅਸੀਂ ਗਲਤ ਵੀਡੀਓ ਬਣਾ ਰਹੇ ਹਾਂ, ਤਾਂ ਫਿਰ ਉਹਦਾ ਨਤੀਜਾ ਤਾਂ ਤੁਸੀਂ ਦੇਖ ਹੀ ਚੁੱਕੇ ਹੋ। ਸੋ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਇੱਦਾਂ ਨਹੀਂ ਹੋਣਾ ਚਾਹੀਦਾ। ਵੀਡੀਓ ਬਣਾਓ, ਤੁਸੀਂ ਸਾਰੇ ਮਿਹਨਤੀ ਹੋ, ਮਿਹਨਤ ਕਰੋ, ਚੰਗੀਆਂ ਵੀਡੀਓ ਬਣਾਇਆ ਕਰੋ। ਮੈਨੂੰ ਬੜਾ ਚਿਰ ਹੋ ਗਿਆ, ਮੈਨੂੰ ਘੱਟੋ ਘੱਟ, ਵੈਸੇ ਤਾਂ ਮੇਰਾ ਸੋਸ਼ਲ ਦੋ ਹਜ਼ਾਰ ਤੇਰਾਂ ਦੇ ਵਿੱਚ ਮੇਰਾ YouTube channel ਬਣਾਇਆ ਸੀ, ਮੈਂ ਫੇਸਬੁੱਕ 'ਤੇ ਆ ਗਿਆ ਸੀ ਬਾਰਾਂ ਤੇਰਾਂ ਦੇ ਵਿੱਚ। ਮੈਨੂੰ ਬੜੇ ਲੋਕਾਂ ਨੇ ਕਿਹਾ, ਬੜੇ ਲੋਕਾਂ ਨੇ ਮੈਨੂੰ ਕਿਹਾ ਵੀ ਯਾਰ ਤੂੰ ਨਾ ਵੀ ਜਿਵੇਂ ਆਹ ਬਣਾਉਂਦੇ ਹੁੰਦੇ ਆ ਵੀਡੀਓ ਗਲਤ ਡਬਲ ਮੀਨਿੰਗ ਵਾਲੀਆਂ, ਤੂੰ ਐਂ ਪਾਇਆ ਕਰ। ਤੇ ਯਕੀਨ ਮੰਨੋ ਸਾਥੀਓ, ਮੇਰੇ ਤੋਂ ਡਬਲ ਮੀਨਿੰਗ ਵਾਲੀ ਵੀਡੀਓ ਨਹੀਂ ਪੈਂਦੀ। ਮੈਨੂੰ ਇਹ ਹੁੰਦਾ ਵੀ ਯਾਰ ਮੇਰੀ ਵੀਡੀਓ ਦੇਖੀ ਆ ਜੇ ਪੰਜ ਬੰਦਿਆਂ ਨੇ ਵੀ, ਤਾਂ ਉਹ ਪੰਜ ਬੰਦੇ ਮੇਰੇ ਆੜੀ ਆ, ਉਹ ਪੰਜ ਬੰਦੇ ਮੇਰੇ ਸ਼ੁਭ ਚਿੰਤਕ ਆ, ਉਹ ਪੰਜ ਬੰਦੇ ਮੇਰੇ ਫੈਮਿਲੀ ਮੈਂਬਰ ਆ। ਤਾਂ ਜੇ ਯਾਰ ਮੈਂ ਗਲਤ ਵੀਡੀਓ ਪਾ ਦੀ ਤਾਂ ਇਹਨਾਂ।